ਮੰਤਰ ਰੱਛਿਆ ਗੁਰੂ ਨਾਨਕ ਦੇਵ ਜੀ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰਗ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮਹਿ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾੰਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ 헤 ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਖਿਆ ਆਕਾ ਸੰਪੂਰਨੰ ਮੰਤਰ ਰੱਖਿਆ ਗੁਰੂ ਨਾਨਕ ਦੇਵ ਜੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੁਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾੰਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਖਿ ਆਕਾ ਸੰਪੂਰਨੰ ਮੰਤਰ ਰੱਖਿ ਆ ਗੁਰੂ ਨਾਨਕ ਦੇਵ ਜੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਹਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਹੈ ਜਲੇ ਥਲੇ ਘਾਟੇ ਆਵ ਘਾਟੇ ਡਰੇ ਢੂਗੁਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾੰਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ 헤 ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਛਿਆ ਆਕਾ ਸੰਪੂਰਨੰ ਮੰਤਰ ਰੱਛਿਆ ਗੁਰੂ ਨਾਨਕ ਦੇਵ ਜੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜੋ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾੰਬੇ ਸਾ ਕੋਟ ਸਮੁੰਦ ਸੀਖਾਈ ਜਹਾ ਤਹਾ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਖਿਆ ਆਕਾ ਸੰਪੂਰਨੰ ਮੰਤਰ ਰੱਖਿਆ ਗੁਰੂ ਨਾਨਕ ਦੇਵ ਜੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਢੂਗੁਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾਂਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਖਿਆ ਕਾ ਸੰਪੂਰਨੰ ਮੰਤਰ ਰੱਖਿਆ ਗੁਰੂ ਨਾਨਕ ਦੇਵ ਜੀ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਰ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਹਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾਂਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਖਿਐ ਆਕਾ ਸੰਪੂਰਨੰ ਮੰਤਰ ਰੱਖਿਐ ਗੁਰੂ ਨਾਨਕ ਦੇਵ ਜੀ ਇਕ ਓਅੰਕਾਰ ਸਤਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਹਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮਹਿ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂ ਗੁਰੂ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾੰਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ 헤 ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਛਿਆ ਆਕਾ ਸੰਪੂਰਨੰ ਮੰਤਰ ਰੱਛਿਆ ਗੁਰੂ ਨਾਨਕ ਦੇਵ ਜੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਰੇ ਘਾਟੇ ਆਵ ਘਾਟੇ ਡਰੇ ਡੂਗੁਰ ਡਗੂੜੋ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾੰਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ ਏ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਖਿਆ ਆਕਾ ਸੰਪੂਰਨੰ ਮੰਤਰ ਰੱਖਿਆ ਗੁਰੂ ਨਾਨਕ ਦੇਵ ਜੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਹਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋੜ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਹੈ ਜਲੇ ਥਲੇ ਘਾਟੇ ਆਵ ਘਾਟੇ ਡਰੇ ਢੂਗੁਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਖਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾੰਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ 헤 ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਛਿਆ ਆਕਾ ਸੰਪੂਰਨੰ ਮੰਤਰ ਰੱਛਿਆ ਗੁਰੂ ਨਾਨਕ ਦੇਵ ਜੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾੰਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ ਏ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਖਿਆ ਆਕਾ ਸੰਪੂਰਨੰ ਮੰਤਰ ਰੱਖਿਆ ਗੁਰੂ ਨਾਨਕ ਦੇਵ ਜੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਹਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਾਂਬੇ ਸਾਹ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ 헤 ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਛਿਆ ਆਕਾ ਸੰਪੂਰਨੰ ਮੰਤਰ ਰੱਛਿਆ ਗੁਰੂ ਨਾਨਕ ਦੇਵ ਜੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਹਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਢੂਗੁਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਾਂਬੇ ਸਾਹ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ 헤 ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਖਿਆ ਆਕਾ ਸੰਪੂਰਨੰ ਮੰਤਰ ਰੱਖਿਆ ਗੁਰੂ ਨਾਨਕ ਦੇਵ ਜੀ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾਂਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ 헤 ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਛਿਆ ਆਕਾ ਸੰਪੂਰਨੰ ਮੰਤਰ ਰੱਛਿਆ ਗੁਰੂ ਨਾਨਕ ਦੇਵ ਜੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਹਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾੰਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਖਿਆ ਆਕਾ ਸੰਪੂਰਨੰ ਮੰਤਰ ਰੱਖਿਆ ਗੁਰੂ ਨਾਨਕ ਦੇਵ ਜੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੁ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੁਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾੰਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ 헤 ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰੱਖੇ ਆਕਾ ਸੰਪੂਰਨੰ